ਇਦਾਂ ਹੀ ਕਰੋ ਜਿੱਦਾਂ ਉਹਨੇ ਕੀਤਾ। Thank you, thank you.
ਮੇਰਾ ਨਾ ਪਤਾ ਨਹੀਂ ਬੰਦੇ ਨੂੰ ਮੈਨੂੰ ਕੱਪੜੇ ਨਹੀਂ ਲਿਆਉਣੇ ਚਾਹੀਦੇ, ਦਾਲਾਂ ਦੂਲਾਂ ਲੈ ਆਉਣੀਆਂ ਚਾਹੀਦੀਆਂ।
ਕਿੱਦਾਂ ਕਰਨਾ ਹੁਣ ਬਾਹੂ?
ਮੈਂ ਰੋਟੀ ਤੋਂ ਬੜੀ ਅਪਸੈਟ ਹੋਈ।
ਕੀ ਕਰਨਾ ਫਿਰ ਹੁਣ? ਕਦਮ ਕਦਮ ਵਧਾਈ ਜਾਓ ਤੇ ਮੁਗਲ ਨੂੰ ਫੋਨ ਲਾਈ ਜਾਓ।
ਨਹੀਂ ਹੈਗਾ ਯਾਰ।
ਕਿੱਦਾਂ ਫਿਰ? ਅਸਲ 'ਚ ਅਸੀਂ ਉੱਠੇ ਹਾਂ ਤੇ ਸਾਨੂੰ ਲੱਗਾ ਸੀ ਕਿ ਕੁਝ ਵੈਜ ਮਿਲ ਜਾਊਗਾ, ਬਟ ਬ੍ਰੇਕਫਾਸਟ ਤੇ ਕੁਝ ਵੀ ਵੈਜ ਹੈ ਨਹੀਂਗਾ। ਕਿੱਦਾਂ ਕਰਨਾ ਹੁਣ ਬਾਹੂ?
ਮੈਂ ਰੋਟੀ ਤੋਂ ਬੜੀ ਅਪਸੈਟ ਹੋਈ।
ਕੀ ਕਰਨਾ ਫਿਰ ਹੁਣ? ਕਦਮ ਕਦਮ ਵਧਾਈ ਜਾਓ ਤੇ ਮੁਗਲ ਨੂੰ ਫੋਨ ਲਾਈ ਜਾਓ।
ਉਹਨਾਂ ਨੂੰ ਲਾਓ ਫੋਨ, ਉਹਨਾਂ ਉਹ ਹੋਏ ਅਪਸੈਟ ਹੋਈ ਨਾ ਤੇ ਅਸੀਂ ਵੀ ਖਾ ਖੂ ਲੈਂਦੇ ਆ।
ਜਸ
ਮੇਰਾ ਗੱਲ ਕਰ।
ਹੂੰ
ਹੈਲੋ।
ਤੇ ਗੱਲ ਕੁਛ ਇਦਾਂ ਆ ਕਿ ਹੁਣ ਅਸੀਂ ਕੀਤਾ ਫੂਡ ਆਰਡਰ ਬਾਹਰੋਂ। ਇੱਥੇ ਲਾਗੇ ਕੋਈ ਸਿੰਘ ਨਾਮ ਦਾ ਆ, ਮਤਲਬ ਪੰਜਾਬੀ ਆ ਰੈਸਟੋਰੈਂਟ, ਉੱਥੋਂ ਆਰਡਰ ਕੀਤਾ ਆ। ਉੱਥੋਂ ਕੋਈ ਲੱਗ ਜਾਣੇ ਤੀਹ ਕੁ ਮਿੰਟ ਲੱਗ ਜਾਣੇ ਆ। ਤੇ ਫਿਰ ਚੱਲਦੇ ਆ, ਕੀ ਕਰਨਾ, ਖਾਣਾ ਤਾਂ ਪੈਣਾ ਹੀ ਹੁਣ ਕੁਛ ਨਾ ਕੁਛ ਹੈ। ਮੈਡਮ ਹਾਂ ਬਿਲਕੁਲ ਐ ਕੁਰਸੀਆਂ ਦੇ ਨਾਲ ਮੈਚਿੰਗ ਆਉਂਦੀ ਆ ਤੁਹਾਡੀ ਨਾ ਪੂਰੀ ਪੂਰੀ।
ਯਾਰ ਮੇਰਾ ਨਾ ਪਤਾ ਨਹੀਂ ਬੰਦੇ ਨੂੰ ਮੈਨੂੰ ਕੱਪੜੇ ਨਹੀਂ ਲਿਆਉਣੇ ਚਾਹੀਦੇ, ਦਾਲਾਂ ਦੂਲਾਂ ਲੈ ਆਉਣੀਆਂ ਚਾਹੀਦੀਆਂ।
ਲੋਟਰੀ ਦਾ ਤਾਂ ਪੁੱਛ ਲੈਣੇ ਆ, ਜਿਹੜਾ ਰੋਟੀ ਸਾਡੇ ਹੱਥ ਚ ਆਈ ਹੈ ਨਾ, ਆਹ ਮੈਂ ਖਾਣੀ ਆ, ਪਤਾ ਨਹੀਂ ਕੀ ਹੈ,
ਆ ਕੀ? ਸੇਬ, ਸੇਬ।
ਪਤਾ ਨਹੀਂ ਕੀ ਹੈ।
ਯਾਰ
ਮੈਂ ਕਿਹਾ ਦਾਲ ਹੋਣੀ ਮੇਰੇ ਖਿਆਲ ਚ।
ਵੈਜ ਵੁੱਜ ਜਿਹੜਾ ਵਾ ਬੰਦਾ ਖਾਣ ਵਾਲਾ ਵਾ ਨਾ, ਉਹ ਭਾਈ ਥੋੜਾ ਬਹੁਤਾ ਆਪਣੇ ਘਰੋਂ ਸਨੈਕਸ ਵਗੈਰਾ ਲੈ ਕੇ ਹੀ ਆਵੇ ਤੇ ਸਵੇਰ ਦਾ ਸਰ ਜਾਂਦਾ।
ਲੈ ਕੇ ਆਵੇ ਬਿਸਕੁਟ ਬੁਸਕੁਟ ਲੈ ਆਵੇ ਨਾ ਬੰਦਾ, ਉਹਦੇ ਨਾਲ ਹੀ ਆਸਰਾ ਆ ਜਾਂਦਾ। ਚਲਿਏ।
ਗੱਲ ਨਹੀਂ ਠੀਕ ਹੈ। ਅਰੇ ਹੁੰਦਾ ਤੇ ਭਾਈ ਨੀਤਾਂ ਲਿਆਉਣਾ ਸੀ।
ਲਿਓ, ਰੱਖ ਇੱਥੇ ਕੁੜੀਏ ਰੋਟੀ, ਭੁੱਖ ਤੇ ਮਿਟਾਈਏ ਪਹਿਲਾਂ ਆਪਣੀ।
ਤੁਹਾਨੂੰ ਵੀ ਲੱਗੀ ਸੀ ਨਾ,
ਹਾਂ, ਕਿੱਡਾ ਸੋਹਣਾ ਮਾਹੌਲ ਬਾਹਰ। ਇੱਥੇ ਰੱਖੋ।
ਤੁਹਾਨੂੰ ਵੀ ਲੱਗੀ ਸੀ ਨਾ।
ਹੂੰ ਲੈ ਮੈਨੂੰ ਭੁੱਖ ਨਹੀਂ ਲੱਗਦੀ।
ਤੁਸੀਂ ਜ਼ਾਹਿਰ ਨਹੀਂ ਨਾ ਹੋਣ ਦਿੰਦੇ।
ਜ਼ਾਹਿਰ ਕੀ ਕਰਨੀ ਆ। ਇਹ ਰਿਹਾ ਜੀ ਸਾਡਾ ਟਵਿਨ ਟਾਵਰ। ਹੁਣ ਇਹਦੇ ਅੱਗੇ ਅਸੀਂ ਖਿਚਾਵਾਂਗੇ ਫੋਟੋਆਂ। ਕੀ ਗੱਲ ਵਾ? ਠੋਸ ਬਸ ਠੋਸ ਹੋ ਗਈ ਵੇਖ ਲਓ।
ਨਹੀਂ ਨਹੀਂ।
ਇਹਦਾ ਇਹਦਾ ਘੁੰਮਣਾ ਫਿਰਨਾ ਇੰਨਾ ਕੀ ਆ, ਬਸ ਮਾੜਾ ਮੋਟਾ ਜਿਹਾ ਹਨਾ। ਸਹੀ ਹੈ ਨਾ? ਐਸੇ ਮੈਨੂੰ ਧੁੱਪ 'ਚ ਖਲੋ ਖਲੋ ਕੇ ਟੈਨਿੰਗ ਹੋਣ ਡਈ ਆ ਤੇ ਅਸੀਂ ਲੱਗੇ ਹੁਣ ਫੋਟੋ ਕਰਾਉਣ ਇਹਦੇ ਸਾਹਮਣੇ। ਵੇਖੋ ਕੀ ਕਰਦਾ ਭਾਈ।
ਭਾਜੀ ਦੱਸੋ ਇਹ ਫੈਮਿਲੀ ਕਿਹੜੀ ਦੁਕਾਨ? ਓਹੋ ਲੈ। ਆ ਕੀ ਆ? ਬਾਈ ਥ੍ਰੀ ਤੇ ਥ੍ਰੀ ਵਨ।
ਰਹਿਣ ਦੇ। ਅਸੀਂ ਚੱਲੇ ਆ ਅਸਲ 'ਚ, ਓ ਮਾਈ ਗॉड, ਰੈੱਡ। ਸਾਨੂੰ ਅਸਲ 'ਚ ਮਿਲੀ ਆ ਐਕਸਪ੍ਰੈਸ ਟਿਕਟ ਤੇ ਆਹ ਰੈੱਡ ਕਾਰਪੇਟ ਸਾਡੇ ਵਾਸਤੇ ਵਿਛਿਆ ਵਾ। ਬਾਕੀ ਸਾਰੇ ਦੂਜੇ ਰਾਹ ਥਾਣੀ ਆਉਂਦੇ। ਜਿਹੜੀ ਧਰਮਸ਼ਾਲਾ ਸੀ ਨਾ ਕੇਬਲ ਕਾਰ, ਉਹ ਸਿੱਧੀ ਡਾਈਵ 'ਤੇ ਜਾਂਦੀ ਸੀ ਪਹਿਲਾਂ।
ਉਹ ਸਿੱਧੀ ਜਾ।
ਜਿੱਦਾਂ ਮੰਨ ਲਓ ਇੱਥੇ ਪਹਾੜ ਆ ਗਿਆ ਨਾ, ਉਹ ਚੀਜ਼ ਨਹੀਂ। ਡਰੋਗੇ ਤੁਸੀਂ?
ਨਾ ਨਾ, ਡਰਦੀ ਤੇ ਮੈਂ ਭੰਗੜੇ ਦਾ ਨਹੀਂ।
ਵੇਖੇ ਜਦੋਂ ਸ਼ਿਫਟ ਹੋਣੀ ਆ ਨਾ ਇਹਦੇ ਤੇ ਰਿੰਗ ਤੇ। Please, can we balance the weight on both side? ਹਾਂ, ਓਕੇ। ਉਹ ਫਿਰ ਮਤਲਬ ਹਿਲਣੀ ਆ, ਵੇਖਿਓ ਜਰਾ।
ਹਾਂ ਹਾਂ।
ਦੱਸਦਾ ਨਾ ਮੈਂ ਕਿ ਥੋੜਾ ਜਿਹਾ। ਕਿੱਦਾਂ ਦਾ ਲੱਗ ਰਿਹਾ? ਉਹ ਮਗਰ ਵੇਖੋ।
ਠੀਕ ਠਾਕ, ਵਧੀਆ, ਨਾ ਵਿਖਾਓ।
ਸਹੀ ਹੈ ਨਾ? ਮਗਰ ਨਾ ਵੇਖਿਓ ਤੁਸੀਂ। ਤੁਸੀਂ ਵੇਖਣੇ ਜੇ? ਆਹ ਕੁੜੀ ਪੂਰੀ ਦਲੇਰ।
ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ।
ਠੀਕ ਹੈ, ਉਹਨੇ ਤੁਹਾਡੀ ਵੀਡੀਓ ਵੇਖੋ, ਖਿੱਚ ਦੋ।
Ayun din pala yun. And then nakita ko na parang open area.
ਕਿੱਦਾਂ ਫਿਰ?
ਬਹੁਤ ਵਧੀਆ, ਠੰਡਾ ਵਾ।
ਆਹੋ, ਫਿਰ ਹੱਥ ਜੋੜ ਕੇ ਖਲੋਤਾ। ਸਭ ਤੋਂ ਪਹਿਲਾਂ ਉਹਨੇ ਆਹ ਬਣਾਇਆ ਹੈ ਨਾ।
ਕਿੰਨੇ ਕੁ ਦਾ ਹੁੰਦਾ ਹੈ?
ਇਹ ਹੋਣਾ ਵਾ ਕੋਈ, ਮੈਂ ਕਿਹਾ ਪਤਾ ਨਹੀਂ।
ਇਹ ਵੀਡੀਓ ਬਣਾਉਣ ਡਿਆ ਵਾ।
ਵੀਡੀਓ ਬਣਾਉਂਦੇ ਆ। ਆ ਜਾਓ ਫਿਰ, ਆ ਜਾਓ।
ਹੂੰ।
ਮੁੜ ਕੇ ਮੁਗਲ ਨਹੀਂ ਮਿਲਦਾ।
ਇਹ ਵੇਖ ਲਓ, ਇਹ ਜਿੱਥੇ ਆਈਏ ਇਹਦਾ ਉਧਰ ਵੱਲ ਨਹੀਂ ਧਿਆਨ, ਇਹਦਾ ਮੁਗਲ ਵੱਲ ਧਿਆਨ ਜੇ।
ਚਲ ਚਲ।
ਇੱਧਰੋਂ ਨਹੀਂ ਜਾਣਾ ਵਾ। ਲੈ ਲਓ, ਲੈ ਲਓ, ਜੋ ਲੈਣਾ ਲੈ ਲਓ।
ਹੈ ਜੋਤ, ਹੈਪੀ ਹਾਰਟ ਪਾਉਂਡ। ਇਹ ਚ ਭਾਜੀ ਰੁਪਈਏ ਵੀ ਸੁੱਟਦੇ ਜੇ ਲੋਕੀ, ਸਿੱਕੇ ਹਾਂ ਪਏ ਵਿੱਚ। ਵਿਸ਼ਮਾ ਕਿਉਂ ਹੋਣਗੇ ਸ਼ਾਇਦ ਸਿੱਕਾ।
ਆਹ ਭਲਾ ਕੀ ਹੈ? ਮੈਨੂੰ ਲੱਗਦਾ ਇਹ ਉਹ ਆ ਜਿਹੜੇ ਉਹ ਆ ਕਰਦੇ ਨਾ, ਜਿੱਦਾਂ ਮਤਲਬ ਤੁਸੀਂ ਕੀ ਕੀਤਾ, ਫਸਟ ਹੈਲ ਚੈਂਬਰ ਕਿੱਥੇ ਲਿਖਿਆ?
ਹਾਂ।
ਜਿੱਥੇ ਸਜ਼ਾ ਨਹੀਂ ਦਿੰਦੇ ਉੱਪਰ ਹਨਾ, ਉਹ ਵੇਖੋ।
ਨਰਕ ਦਾ ਘਰ। ਨਰਕ। ਉੱਥੇ ਉਹਨਾਂ ਦਾ ਫੈਸਲਾ ਹੁੰਦੇ, ਫਿਰ ਇੱਥੇ ਆਹ ਕੋ ਫੈਸਲਾ ਹੋ ਰਿਹਾ।
ਆਪਣੇ ਆਪਣੇ
ਸੈਕੰਡ ਹੈਲ ਚੈਂਬਰ ਇੱਥੇ ਸਿਰ ਪਾਈ ਵੇ।
ਫੈਸਲਾ ਹੋ ਰਿਹਾ ਨਾ ਉਹਨਾਂ ਦਾ।
ਹੂੰ ਲੇਖਾ ਜੋਖਾ।
ਆਪਣੇ ਆਪਣੇ ਕਿੱਥੇ ਲਿਖਿਆ?
ਨਹੀਂ, ਉਹ ਉੱਥੇ ਲਿਖਿਆ ਭਾਜੀ ਉੱਤੇ ਯਾਰ, ਲੇਖਾ ਜੋਖਾ।
ਨਰਕ ਦਾ ਘਰ। ਪਤਾ ਕੀ ਇਹਨੂੰ ਨਹੀਂ
ਚੜ੍ਹ ਕੇ ਗਾਂਹ ਤੇ ਕਲੋ ਬਣਿਆ ਵਾ, ਬਾਅਦ ਚ ਚੜਨਾ ਔਖਾ ਹੋ ਜਾਂਦਾ ਫਿਰ ਇਹਨਾਂ ਦੇ।
Thank you, thank you. Thank you very much.
ਇਹਦੀ ਉਂਗਲੀਆਂ ਉਂਗਲੀਆਂ ਕੱਟਦੇ ਆ, ਇਹਦੀ ਜੀਭ ਕੱਟਦੇ ਸੀ, ਇਹਦੀ ਚੱਲਦੀ।
ਭਾਜੀ ਲੱਗਣ ਮੈਨੂੰ ਇਦਾਂ ਦਾ ਹੀ ਡਿਆ ਉਹਦਾ ਮੈਂ।
ਇਹ ਫਿਫਥ ਵਾ।
ਇਹ ਦੱਸ ਰਹੇ ਕਿ ਇਹਦਾ ਤੁਹਾਡੇ ਉੱਤੇ ਜਾ ਕੇ
ਹੂੰ ਹੂੰ।
ਪਤਾ ਕਰਦੇ ਆ। ਇਹ ਉਹ ਉਹਨਾਂ ਦੇ ਧਰਮ ਦੇ ਦੱਸ ਰਹੇ ਨਾ।
ਇਹ ਤਾਂ ਪੋਲੀਟੀਕਲ ਸਾਇੰਸ ਪੜ੍ਹੀ ਹੈ।
ਕਿੱਥੇ ਆ? ਕੋਈ ਗੱਲ ਨਹੀਂ ਫਿਰ।
ਚੱਲ ਜਾਂਗੇ ਹੁੰਦੇ ਸੀ।
ਫੋਰੈਸਟ ਦਾ ਬਣਾਇਆ ਮਾਡਲ ਆਪਾਂ। ਇਹਦੇ ਕੀ ਕਰ ਲੋ, ਇਦਾਂ ਹੀ ਕਰੋ ਜਿੱਦਾਂ ਉਹਨੇ ਕੀਤਾ।
ਪਾਣੀ ਵੇਖੀ ਕਿੱਥੇ ਕਿੱਥੇ।
ਵੀ ਬਣਾ ਲਓ।
ਰਾਈਡ ਜਾਂ ਪਤਾ ਨਹੀਂ ਇਹ ਚੱਲਣ ਡੀਆਂ ਹੋਣੀਆਂ ਸ਼ਾਇਦ ਨਾ ਚੱਲਦੀਆਂ ਹੋਣ।
ਕਸੀਨੋ।
ਹੂੰ ਜਿੱਦਾਂ ਰਾਤ ਪਈ ਹੁੰਦੀ ਹੈ। ਕੀ ਹਾਲ ਚਾਲ ਭਾਜੀ ਤੁਹਾਡਾ?
ਵਧੀਆ।
ਹੂੰ
ਛੋਟੇ ਹੁੰਦਿਆਂ ਤੋਂ ਹੀ ਆ ਇੰਨਾ। ਇਹ ਵੀਡੀਓ 'ਚ ਵੀ ਆਇਆ ਨਾ ਅਨਮੋਲ।
ਹੂੰ ਉਹ ਆ ਭਾਜੀ ਜਿਹੜੇ ਪੰਜਾਬੀ ਬੋਲਦੇ ਆ, ਇਹਨਾਂ ਨੂੰ ਤੁਰਕਿਸ਼ ਕੁਛ ਫੂਡ ਦਿੱਤਾ ਆ।
ਇੰਗਲਿਸ਼ ਬੋਲ ਬੋਲ ਕੇ ਤੁਹਾਡਾ ਤੇ ਇੰਗਲਿਸ਼ ਬੋਲ ਬੋਲ ਕੇ ਮੂੰਹ ਪੱਕ ਗਿਆ। ਆ ਮੂੰਹ ਫੀਡ ਕਰ ਰਿਹਾ।
ਹੂੰ ਕੌਣ ਸਾਰਾ ਕੁਝ ਵੈਜ ਵਾ।
ਨਾ।
ਇਹਦਾ ਕੀ ਸਵਾਦ ਨਾ? ਹੂੰ ਮਾੜਾ ਮਾੜਾ।
ये तो अमीर लोग हैं, व्लॉगर तो हमेशा रिच होते हैं।
ਉਹ ਵੇਖੋ, ਅਸੀਂ ਜਾਣਾ ਸੀਗਾ ਥੀਮ ਪਾਰਕ ਤੇ ਇੰਨਾ ਮੀਂਹ ਆ। ਘਰ ਚੰਗੇ ਭਲੇ ਸੀ ਨਾ ਬੈਠੇ, ਇੱਥੇ ਵੇਖੋ ਕੀ ਹਾਲ ਬਣਿਆ।
ਅਸੀਂ ਆਏ ਹਾਂ ਅਸਲ ਥੀਮ ਪਾਰਕ, ਤੇ ਪਹਿਲਾਂ ਅਸੀਂ ਜਦੋਂ ਟਿਕਟਾਂ ਕਰਾਉਣ ਲੱਗੇ ਤਾਂ ਤੁਹਾਨੂੰ ਮੈਡਮ ਨੇ ਕਿਹਾ ਸੀਗਾ ਵੀ ਨਾ ਲਓ, ਮੀਂਹ ਪੈਣ ਲੱਗਾ। ਤੇ ਅਸੀਂ ਅੰਦਰੋਂ ਹੋ ਆਏ, ਅਸੀਂ ਸੋਚਿਆ ਚਲੋ ਹਟ ਜਾਊਗਾ, ਪਰ ਉਹ ਜ਼ਿਆਦਾ ਪੈ ਗਿਆ। ਚਲੋ ਇਹ ਵੀ ਚੰਗਾ ਹੋ ਗਿਆ ਵੀ ਟਿਕਟਾਂ ਲਈਆਂ ਨੇ, ਹਨਾ।
ਮਾੜਾ ਆ ਵਿਚਾਰਿਆਂ ਨਾਲ।
ਵੇਖਨੇ ਜੇ ਤੇ ਹਟ ਜੂ।
ਕਿੱਥੇ ਘਰ ਦੀਆਂ ਰੋਟੀਆਂ ਛੱਡ ਕੇ ਤੇ ਬਾਹਰ ਆ ਗਏ।